ਕੱਲ੍ਹ ਜਲੰਧਰ ਦੇ ਵਿੱਚ ਇੱਕ 13 ਸਾਲਾਂ ਦੀ ਧੀ ਨਾਲ ਉਸ ਦੇ ਗੁਆਂਢ ਵਿੱਚ ਰਹਿੰਦੇ ਇੱਕ ਇਨਸਾਨ ਨੇ ਇੱਕ ਅਜਿਹਾ ਕਰਮ ਕੀਤਾ, ਇਹੋ ਜਿਹਾ ਭੈੜਾ ਕੰਮ ਕੀਤਾ, ਜਿਸ ਨੂੰ ਪੜ੍ਹ ਸੁਣ ਕੇ, ਵੇਖ ਕੇ ਜਾਂ ਉਹਦੀ ਵੀਡੀਓਜ਼ ਵੇਖ ਕੇ ਹਰ ਇੱਕ ਚੰਗੇ ਇਨਸਾਨ ਦੀਆਂ ਅੱਖਾਂ ਪਾਣੀ ਨਾਲ ਭਰ ਜਾਂਦੀਆਂ ਤੇ ਆਪਣੇ ਆਪ ਤੋਂ ਵੀ ਸ਼ਰਮਿੰਦੀਆਂ ਹੋ ਜਾਂਦੀਆਂ ਕਿ ਸਾਡਾ ਸਮਾਜ ਕਿਹੜੇ ਪਾਸੇ ਰਾਹ ਤੇ ਚੱਲ ਪਿਆ, ਸਾਡੇ ਸਮਾਜ 'ਚ ਇੰਨੀ ਬੁਰੀਆਂ ਆਦਤਾਂ ਕਿਉਂ ਆ ਗਈਆਂ। ਇੱਕ ਪਿਓਆਂ ਵਰਗੇ ਰਿਸ਼ਤੇ ਜਾਂ ਵੱਡੀ ਉਮਰ ਦੇ ਉਹ ਰਿਸ਼ਤੇ ਜਿਹੜੇ ਆਂਢ ਗੁਆਂਢ 'ਚ ਰੱਖ ਵਸਦੀਆਂ ਧੀਆਂ ਨੂੰ ਹੀ ਨੋਚ-ਨੋਚ ਕੇ ਖਾਣ ਲੱਗ ਪਏ ਨੇ। ਬੜਾ ਹੀ ਦੁੱਖਦਾਇਕ ਹੋਇਆ। ਤੁਸੀਂ ਸਭ ਜਾਣਦੇ ਹੋ ਕਿ ਜਲੰਧਰ ਦੇ ਵਿੱਚ ਇੱਕ 13 ਸਾਲਾਂ ਦੀ ਧੀ ਰਾਣੀ, ਜਿਹੜੀ ਉਹਦੀ ਸਹੇਲੀ ਦੇ ਪਿਓ ਨੇ ਇੱਕ ਅਜਿਹਾ ਬੁਰਾ ਕੰਮ ਕੀਤਾ ਕਿ ਅੱਜ ਮਨ ਜਿਹੜਾ ਭਰ ਆਇਆ ਹਰ ਇੱਕ ਇਨਸਾਨ ਦਾ ਕਿ ਲੱਖ ਲਾਹਨਤ ਇਹੋ ਜਿਹੇ ਬੰਦੇ ਤੇ ਜਿਹਨੇ ਐਡਾ ਬੁਰਾ ਕਰਮ ਕੀਤਾ। ਤੁਸੀਂ ਸਭ ਜਾਣਦੇ ਹੋ ਕਿ ਕਈ ਗੱਲਾਂ ਬੋਲ ਕੇ ਨਹੀਂ ਦੱਸੀਆਂ ਜਾਂਦੀਆਂ। ਤੋ ਇਹ ਉਹ ਕੀ ਹੋਇਆ ਕਿ ਉਹ ਧੀ ਜਿਹੜੀ ਸੀ, ਉਹ ਦੂਸਰੀ ਧੀ ਦੇ ਨਾਲ ਪੜ੍ਹਦੀ ਸੀ। ਜਿਸ ਬੰਦੇ ਨੇ, ਜਿਸ ਕੁੱਤੇ ਇਨਸਾਨ ਨੇ ਬੁਰਾ ਕਰਮ ਕੀਤਾ, ਤਾਂ ਉਹਦੇ ਘਰ ਗਈ ਉਹ ਆਪਣੀ ਸਹੇਲੀ ਦੇ ਕੋਲ, 13 ਸਾਲਾਂ ਦੀ ਧੀ ਰਾਣੀ, ਕਿ ਮੈਂ ਕੋਈ ਕਿਤਾਬ ਲੈ ਆਉਂਗੀ ਜਾਂ ਮੈਨੂੰ ਮਿਲ ਆਵਾਂ ਜਾਂ ਘੜੀ ਗੱਲਬਾਤ ਹੋ ਜਾਊਗੀ। ਤਾਂ ਉਹ ਘਰ ਨਹੀਂ ਸੀ ਉਹਦੀ ਸਹੇਲੀ ਤੇ ਉਹਦਾ ਬਾਪ ਇਕੱਲਾ ਘਰ ਸੀ ਤੇ ਉਹ ਬਾਪ ਨੇ ਬਹੁਤ ਹੀ ਬੁਰਾ ਕੀਤਾ ਉਸ ਧੀ ਨੂੰ, ਉਹਨੂੰ ਕਿਸੇ ਥਾਂ ਜੋਗਾ ਨਹੀਂ ਛੱਡਿਆ, ਉਲਟਾ ਉਹਦਾ ਕਤਲ ਵੀ ਕਰ ਦਿੱਤਾ, ਮਾਰ ਦਿੱਤਾ। ਇਹੋ ਜਿਹੇ ਇਨਸਾਨਾਂ ਤੋਂ ਲੱਖ ਲੱਖ ਲਾਹਨਤਾਂ ਮੈਂ ਪਾਉਂਦਾ ਆਂ ਤੇ ਤੁਸੀਂ ਵੀ ਸਾਰੇ ਪਾ ਰਹੇ ਹੋਵੋਗੇ ਕਿ ਕਿੰਨਾ ਬੁਰਾ ਕੀਤਾ। ਜੇ ਸਾਡੇ ਇਨਸਾਨੀ ਰਿਸ਼ਤਿਆਂ 'ਚ ਆਂਢ ਗੁਆਂਢ ਤਾਂ ਭੈਣ ਭਰਾ ਮਾਪਿਆਂ ਵਰਗੇ ਹੁੰਦੇ ਨੇ। ਬਹੁਤ ਸਾਰੇ ਸੱਜਣ ਇਹ ਸੋਚਦੇ ਕਿ ਸਾਡੇ ਆਂਢ ਗੁਆਂਢ ਚੰਗੇ ਲੋਕ ਰਹਿੰਦੇ ਨੇ, ਸਾਡੇ ਜੇ ਬੱਚੇ ਵੀ ਘਰ ਨੇ ਤੇ ਕੋਈ ਗੱਲ ਨਹੀਂ, ਸਾਡੇ ਆਂਢੀ ਗੁਆਂਢੀ ਬਹੁਤ ਚੰਗੇ ਨੇ। ਤੇ ਬਹੁਤ ਗਿਣਤੀ 'ਚ ਆਂਢੀ ਗੁਆਂਢੀ ਚੰਗੇ ਵੀ ਹੁੰਦੇ ਆ, ਅੱਜ ਵੀ ਹੈਗੇ ਨੇ। ਇਹ ਪਤਾ ਨਹੀਂ ਕਿੱਥੋਂ ਗੰਦੀ ਨਾਲੀ ਦਾ ਕੀੜਾ ਉਸ ਮੁਹੱਲੇ ਦੇ, ਉਸ ਘਰ ਦੇ ਲਾਗੇ ਰਹਿੰਦਾ ਸੀ। ਇਹ ਗੰਦੀ ਨਾਲੀ ਦਾ ਕੀੜਾ, ਜਿਹਨੇ ਇਹ ਇਕੱਲਾ ਗੰਦੀ ਨਾਲੀ ਦਾ ਕੀੜਾ ਨਹੀਂ ਸਾਬਤ ਹੋਇਆ, ਇਹ ਸਿੱਖ ਧਰਮ ਦੇ ਵਿੱਚ ਗੰਦੀ ਨਾਲੀ ਦਾ ਕੀੜਾ ਵੜਿਆ ਹੋਇਆ ਸੀ, ਜੋ ਸਿਰ ਤੇ ਪੱਗ ਵੀ ਸਜਾਉਂਦਾ ਸੀ ਤੇ ਜਿਸ ਨੇ ਬਾਕੀ ਵੀ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕੀਤੀਆਂ ਹੋਈਆਂ ਸੀ ਇੱਕ ਵਿਖਾਵੇ ਦੇ ਤੌਰ ਤੇ। ਇਹਨੂੰ ਸਿੱਖ ਨਹੀਂ ਕਿਹਾ ਜਾ ਸਕਦਾ, ਇਹਨੂੰ ਗੰਦੀ ਨਾਲੀ ਦਾ ਕੀੜਾ ਕਿਹਾ ਜਾ ਸਕਦਾ। ਸਿੱਖ ਸਰਦਾਰ ਤਾਂ ਹਮੇਸ਼ਾ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦੇ ਆਏ। ਸਿੱਖ ਤਾਂ ਹਮੇਸ਼ਾ ਅਬਦਾਲੀ ਤੱਕ ਲੋਕਾਂ ਕੋਲੋਂ ਧੀਆਂ ਭੈਣਾਂ ਨੂੰ ਛੁਡਾ ਕੇ ਬੜੇ ਮਾਣ ਨਾਲ ਤੇ ਇੱਜ਼ਤ ਨਾਲ ਘਰੋਂ ਘਰੀਂ ਪਹੁੰਚਾਉਂਦੇ ਆਏ। ਪਰ ਇਸ ਗੰਦੀ ਨਾਲੀ ਦੇ ਕੀੜੇ ਨੇ ਚੰਗਾ ਨਹੀਂ ਕੀਤਾ। ਅਸੀਂ ਇਹਨੂੰ ਲਾਹਨਤਾਂ ਪਾਉਂਦੇ ਹਾਂ। ਇਹੋ ਜਿਹੇ ਲੋਕਾਂ ਦਾ ਕੋਈ ਧਰਮ ਨਹੀਂ ਹੁੰਦਾ। ਇਹੋ ਜਿਹੇ ਲੋਕ ਜੇ ਆਪਣੀ ਸਹੇਲੀ ਦੀ ਨਾਲ, ਮਤਲਬ ਧੀ ਦੀ ਸਹੇਲੀ ਦੇ ਨਾਲ ਇਹੋ ਜਿਹਾ ਬੰਦਾ ਬੁਰਾ ਕੰਮ ਕਰ ਸਕਦਾ ਤੇ ਅਸਲੀਅਤ ਵਿੱਚ ਇਹ ਕਿੰਨਾ ਗੰਦਾ ਹੋਵੇਗਾ, ਇਸ ਗੱਲ ਦਾ ਵੀ ਅੰਦਾਜ਼ਾ ਸਾਨੂੰ ਲਾ ਲੈਣਾ ਚਾਹੀਦਾ। ਮੈਂ ਉਸ ਮਾਪਿਆਂ ਦੇ ਨਾਲ ਦੁੱਖ ਸਾਂਝਾ ਕਰਦਾ ਹਾਂ ਜਿਨ੍ਹਾਂ ਦੀ ਧੀ ਅੱਜ ਇਸ ਸੰਸਾਰ 'ਚ ਨਹੀਂ ਹੈਗੀ।
ਉਸ ਧੀ ਲਈ ਸ਼ਰਮਿੰਦਗੀ ਮਹਿਸੂਸ ਕਰਦਾ ਕਿ ਧੀਏ, ਅਸੀਂ ਕਿਵੇਂ ਦਾ ਸਮਾਜ ਸਿਰਜ ਲਿਆ, ਸਾਨੂੰ ਬੜੀ ਸ਼ਰਮ ਆ ਰਹੀ ਆ। ਅਸੀਂ ਤੇਰੇ ਬਾਰੇ ਇਹ ਵੀ ਨਹੀਂ ਕਹਿ ਸਕਦੇ ਕਿ ਰੱਬ ਸੋਹਣਿਆ ਉਹਦੀ ਆਤਮਾ ਨੂੰ ਸ਼ਾਂਤੀ ਦੇਈਂ, ਕਿਉਂਕਿ ਦੋਸ਼ੀ ਤਾਂ ਸਾਡੇ ਹੀ ਲੋਕ ਨੇ। ਅਸੀਂ ਬੜੇ ਸ਼ਰਮਿੰਦੇ ਹਾਂ ਧੀਏ, ਸਾਨੂੰ ਮਾਫ ਕਰੀਂ, ਸਾਡੇ ਲੋਕਾਂ ਨੂੰ ਮਾਫ ਕਰੀਂ। ਤੁਸੀਂ ਕਿੰਨੀਆਂ ਚੰਗੀਆਂ ਜੇ ਧੀਆਂ, ਤੇ ਇੱਥੇ ਦਰਿੰਦਗੀ ਜਿਹੜੀ ਵੇਖ ਕੇ ਅੱਖਾਂ ਸ਼ਰਮ ਨਾਲ ਸਾਡੀਆਂ ਆਪਣੀਆਂ ਨੀਵੀਆਂ ਹੋ ਰਹੀਆਂ ਨੇ। ਬੜਾ ਹੀ ਮਨ ਦੁਖੀ ਹੋਇਆ ਤੇ ਬੜਾ ਮਨ ਉਦਾਸ ਵੀ ਹੋਇਆ। ਤੇ ਹੁਣ ਕੀ ਕੀਤਾ ਜਾ ਸਕਦਾ? ਅਸੀਂ ਕੁਝ ਕਰ ਨਹੀਂ ਸਕਦੇ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਚਵਲ ਬੰਦੇ ਤੇ, ਇਸ ਗੰਦੀ ਨਾਲੀ ਦੇ ਕੀੜੇ ਨੂੰ ਜਿਹੜੀ ਆ ਜਲਦੀ ਤੋਂ ਜਲਦੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਦਾ ਮਲੀਆਮੇਟ ਕਰ ਦਿੱਤਾ ਜਾਵੇ। ਮੈਂ ਤਾਂ ਕਹਿੰਦਾ ਇਹਦਾ ਘਰ ਵੀ ਢਾਹ ਦਿੱਤਾ ਜਾਵੇ, ਤਾਂ ਕਿ ਕੋਈ ਹੋਰ ਇਨਸਾਨ ਇਸ ਗੱਲ ਤੋਂ ਸਿੱਖਿਆ ਲਵੇ ਕਿ ਜੇ ਬੁਰੇ ਕੰਮ ਕਰਾਂਗੇ ਤੇ ਇਹਦੀ ਸਜ਼ਾ ਸਾਨੂੰ ਬਹੁਤ ਵੱਡੀ ਮਿਲੇਗੀ। ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਹ 'ਤੇ ਫਾਸਟ ਟਰੈਕ ਦੇ ਵਿੱਚ ਕੇਸ ਚਲਾ ਕੇ ਤੇ ਇਹ ਤੋਂ ਤੁਰੰਤ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਜਾਂ ਇਹਨੂੰ ਤੜਫਾ ਤੜਫਾ ਕੇ ਮਾਰਿਆ ਜਾਵੇ, ਜਿੱਦਾਂ ਇਹਨੇ ਉਸ ਧੀ ਨੂੰ ਮਾਰਿਆ ਹੋਊਗਾ। ਇਹਨੇ ਬਹੁਤ ਹੀ ਬੁਰਾ ਕੀਤਾ, ਸਾਨੂੰ ਇਸ ਗੱਲ ਦਾ ਬਹੁਤ ਦੁੱਖ ਆ। ਤੇ ਅਸੀਂ ਸਾਰੇ ਜਾਣੇ ਰੱਬ ਸੋਹਣੇ ਅਗਾੜੀ ਅਰਦਾਸ ਕਰਦੇ ਹਾਂ ਕਿ ਰੱਬ ਸੋਹਣੇ ਉਹ ਧੀ ਰਾਣੀ ਦੀ ਆਤਮਾ ਨੂੰ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਮੈਂ ਤੁਹਾਡਾ ਆਪਣਾ principal Bachittar Singh Tarsikka.